ਜਦੋਂ Harman ਘਰੇ ਕੱਲਾ ਹੋਵੇ, ਹਾਏ ਓਏ ਭੈਣ ਚੋਦਾ ਪਤਾ ਨਹੀਂ ਕਿਹੜੇ ਨੇ ਭੈਣ ਜਾਤੀ, ਭੈਣ ਚੋ ਕਿਹੜੇ ਨੇ ਬਣਾਈ ਆ, ਹਾਏ ਓਏ ਭੈਣ ਚੋ ਮੇਰੇ ਨਾਂ ਦੀ ਸੱਤਿਆਨਾਸ਼ ਕਰਤੀ ਓਏ। ਕੋਈ ਗੱਲ ਨਹੀਂ ਭੈਣ ਚੋ, ਮੈਂ ਭਾਪੇ ਨੂੰ ਦੱਸੂਗਾ। ਚਲੋ ਕੋਈ ਗੱਲ ਨਹੀਂ, ਛੱਡੋ ਪਰਾਂ ਯਾਰ। ਤਾਂ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਅੱਜ ਤੁਹਾਡਾ ਭਰਾ ਤੁਹਾਡੇ ਲਈ ਰੰਗਾ ਰੰਗ ਪ੍ਰੋਗਰਾਮ ਲੈ ਕੇ ਆਇਆ ਹੈ। ਅੱਜ ਇੰਨੇ ਬੰਦੇ ਬੁੜੀਆਂ ਦੇ ਚੱਤੜ ਕੁੱਟਣੇ ਆ ਨਾ, ਇੰਨੇ ਚੱਤੜ ਕੁੱਟਣੇ ਕਿ ਜਿਹੜੇ ਤੜਕੇ ਹੱਗਣ ਬੰਨੀਓ ਵੀ ਤੰਗ ਹੋ ਜਾਣਗੇ। ਤੁਸੀਂ ਫੜਿਓ ਕੱਲੇ ਕੱਲੇ ਦੀਆਂ ਲੱਤਾਂ ਤੇ ਮੈਂ ਫੇਰੂ ਇਹਨਾਂ ਦੇ ਚੱਤੜਾਂ ਤੇ ਡੰਡਾ। ਤਾਂ ਚਲੋ ਆਓ ਫਿਰ ਕਰੀਏ ਵੀਡੀਓ ਸਟਾਰਟ ਤੇ let's go.
चलो भाई देखो अब मैं क्या करता हूँ।
ਸਾਰਿਆਂ ਨਾਲੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਮੋਟੇ ਚਿੱਤੜਾਂ ਵਾਲੀ ਭਾਬੀ ਬਾਰੇ। ਇਹਦੇ ਨਾਲ ਕਈ ਹੋਰ ਵੀ ਘੂਸੀਆਂ ਮੂਸੀਆਂ, ਤਾਂ ਚਲੋ ਕਰਦੇ ਹਾਂ ਇਹਦੇ ਬਾਰੇ ਗੱਲਬਾਤ।
ਵੇ ਮੈਂ ਗਾਜਰ ਵਰਗੀ, ਚੋਚੋ ਪੈਂਦਾ ਰੰਗ, ਵੇ ਮੈਂ ਗਾਜਰ ਵਰਗੀ।
ਠੀਕ ਹੈ, ਫਿਰ ਮੈਂ ਕਿਹਦੇ ਵਰਗਾ ਵਾਂ?
ਪਤਾ ਤਾਂ ਕਾਲੇ ਬਤਾਊਂ ਵਰਗਾ ਵਾਂ।
ਅਸਲ ਦੇ ਵਿੱਚ ਗੱਲ ਪਤਾ ਬਾਈ ਕੀ ਹੈ, ਇਹ ਹੈ ਤਾਂ ਗਾਜਰ ਵਰਗੀ, ਪਰ ਤੁਹਾਨੂੰ ਨਹੀਂ ਪਤਾ ਇਹ ਕਿਹੜੀ ਗਾਜਰ ਵਰਗੀ ਹੈ। ਮੈਂ ਦੱਸਦਾ ਤੁਹਾਨੂੰ ਇਹ ਕਿਹੜੀ ਗਾਜਰ ਵਰਗੀ ਹੈ। ਇਹ ਉਹ ਵਾਲੀ ਲਾਲ ਗਾਜਰ ਹੈ ਜਿਹੜੀ ਘੋੜੇ ਦੇ ਲੱਗੀ ਹੁੰਦੀ ਹੈ, ਅੱਗੋਂ ਪਤਲੀ ਤੇ ਪਿੱਛੋਂ ਮੋਟੀ। ਤਾਈਆਂ ਤਾਂ ਇਹਨੂੰ ਕਹਿੰਦੇ ਮੋਟੇ ਚੱਤੜਾਂ ਵਾਲੀ ਭਾਬੀ ਤੇ ਘੋੜੇ ਵਾਲੀ ਗਾਜਰ।
ਅਮਰੀਕਾ ਦੀ ਟੀ-ਸ਼ਰਟ ਆ, ਟਰੰਪ ਨੇ ਭੇਜੀ ਆ ਅਮਰੀਕਾ ਤੋਂ, ਕਹਿੰਦੇ ਰਾਸ਼ਟਰਪਤੀ ਬਣਾਉਣਾ ਅਗਲਾ ਤੈਨੂੰ।
ਤੂੰ ਛਲਟ ਦੀ ਗੱਲ ਕਰਦਾ, ਟਰੰਪ ਤੈਨੂੰ ਆਪਣੇ ਚੱਤੜਾਂ ਦਾ ਵਾਲ ਪੱਟ ਕੇ ਨਾ ਦੇਵੇ। ਬਾਕੀ ਤੇਰੇ ਵਰਗੇ ਕੁਸੇ ਟਰੰਪ ਆਪਦੇ ਚੱਤੜਾਂ ਦੇ ਉੱਤੇ ਵੈਸਲੀਨ ਮਲਣ ਨੂੰ ਰੱਖਦਾ, ਇਕੱਲੇ ਚੱਤੜਾਂ ਦੇ ਉੱਤੇ ਨਹੀਂ, ਜਿਹੜੇ ਪੱਟਾਂ ਦੇ ਵਿਚਾਲੇ ਥੱਲੇ ਜੁਗਾੜ ਜਿਹਾ ਹੁੰਦਾ ਨਾ ਤੀਜੀ ਲੱਤ ਵਾਲਾ, ਉੱਥੇ ਵੀ ਮਲਦੇ ਆ।
ਲਓ ਵੀਰ ਜੀ, ਆ ਬੈਠੀ ਉਹੀ ਬੇਬੇ, ਕਦੇ ਮੋਢੇ ਚੱਕ ਲਈ, ਕਦੇ ਘਨੇੜੀ ਚੱਕ ਲਈ, ਮਰਦੀ ਨਹੀਂ ਹੈਗੀ ਜੇ ਤੁਸੀਂ ਕਹੋ।
ਇਹ ਮਰਦੀ ਤਾਂ ਨਹੀਂ, ਪਰ ਤੂੰ ਜ਼ਰੂਰ ਮਾਰ ਦੇਂਗਾ ਜਿਹੜੇ ਹਿਸਾਬ ਨਾਲ ਇਹਦੇ ਬਾਲੇ ਕੱਢਦਾ। ਕਿਸੇ ਦਿਨ ਭੈਣ ਚੋ ਕੜੱਲ ਪੈ ਜੂ ਇਹਦੀ ਟੂਈ 'ਚ। ਇਹ ਵੀ ਬਾਬਾ ਖਤਰਨਾਕ ਹੀ ਹੈ, ਭੈਣ ਚੋ ਸਾਰੀ ਰਾਤ ਬੁੜੀ ਦੇ ਬਾਲੇ ਕੱਢੀ ਜਾਊਗਾ ਤੇ ਦਿਨੇ ਜਿੰਮ ਮਾਰਨ ਆ ਜਾਊਗਾ।
ਜੇ ਤੂੰ ਗੰਨ ਨਾ ਮਾਰਦਾ ਬੰਦੇ ਅੱਲੜ ਅੱਖ ਨਾ ਮਾਰਦੀ।
ਇਹ ਬੰਦੇ ਅੱਖ ਨਾਲ ਨਹੀਂ ਮਾਰਦੀ, ਇਹ ਬੰਦੇ ਆਪਦੇ ਚਿੱਤੜਾਂ ਨਾਲ ਮਾਰਦੀ ਹੈ, ਕਿਉਂਕਿ ਜਦੋਂ ਕਿਸੇ ਨੂੰ ਚਿੱਤੜ ਦਿਖਾਉਂਦੀ ਹੈ ਤਾਂ ਉੱਥੇ ਕੱਲੀ ਮੋਰੀ ਦੀ ਥਾਂ ਤੇ ਮੋਰਾ ਬਣਿਆ ਪਿਆ ਭੈਣ ਚੋਦ। ਮੋਰਾ ਵੀ ਐਡਾ ਕੁ ਵੱਡਾ ਹੋਇਆ ਪਿਆ ਕਿ ਨਾਲ ਇੱਟ ਫਸ ਕੇ ਨਿੱਕੀ ਜੀ ਡੇਲੀ ਲੱਗ ਜੂਗੀ ਥੱਲੇ। ਮੁੰਡੇ ਗਏ ਤੇਲ ਲੈਣ, ਇੱਧਰ ਭੈਣ ਚੋ ਕੁੜੀਆਂ ਕੂਲਰ ਚੱਕ ਕੇ ਲੈ ਆਈਆਂ ਦਿਨ ਦਿਹਾੜੇ। ਇਹਨਾਂ ਦੀਆਂ ਮਾਵਾਂ ਘਰੇ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੀਆਂ ਹੋਣਗੀਆਂ, ਸਾਡੀ ਕੁੜੀ ਤਾਂ ਵੱਡੇ ਸ਼ਹਿਰ 'ਚ ਰਹਿੰਦੀ ਹੈ, ਜ਼ਿਆਦਾ ਪੜ੍ਹਾਈ ਕਰਦੀ ਹੈ, ਬਾਹਲੀ ਤੇਜ਼ ਹੈ ਪੜ੍ਹਾਈ 'ਚ। ਐਂ ਨਹੀਂ ਪਤਾ ਕਿ ਉਹ ਪੜ੍ਹਾਈ 'ਚ ਤੇਜ਼ ਹੈ ਨਹੀਂ ਕਿ ਉਹ ਚਿੱਤੜਾਂ ਨੂੰ ਤੇਲ ਲਵਾਉਂਦੀ ਫਿਰਦੀ ਹੈ।
ਮੈਂ ਬਣਾਉਣ ਲੱਗੀ ਕੱਟੇ ਦੀ ਲੱਤ।
ਅੱਛਾ।
ਬਿਸਮਿਲ੍ਲਾ ਦੀ ਬਰਕਤ।
ਠੀਕ ਹੈ।
ਹੁਣ ਮੈਂ ਪਾਉਣ ਲੱਗੀ ਟਮਾਟਰ,
ਰੁਕੋ ਜ਼ਰਾ, ਸਬਰ ਕਰੋ।
ਹਰੀਆਂ ਮਿਰਚਾਂ।
ਕੱਟੇ ਦੀ ਲੱਤ ਐਡੀ ਕੁ ਕਿਹੜੇ ਵੇਲੇ ਬਣ ਗਈ ਓਏ? ਮੈਨੂੰ ਤਾਂ ਲੱਗਦਾ ਨਹੀਂ ਐਡੀ ਕੱਟੇ ਦੀ ਲੱਤ ਹੁੰਦੀ ਐ। ਨਹੀਂ, ਉਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਨਹੀਂ ਹੁੰਦੀ। ਮੈਨੂੰ ਲੱਗਦਾ ਇਹ ਕੱਟੇ ਦੀ ਲੱਤ ਨਹੀਂ ਵੱਢ ਕੇ ਲਿਆਈ, ਇਹ ਕੱਟੇ ਦੇ ਦੋ ਗੋਲ ਗੋਲ ਵੱਢ ਲਿਆਈ।
ਇਹ ਕੁੱਕਰ ਇੱਕ ਐਹੀ ਚੀਜ਼ ਹੁੰਦੀ ਜਿਹੜਾ ਹਰ ਇੱਕ ਜਨਾਨੀ ਖੁਸ਼ ਕਰਦਾ। ਲਾੜਾ ਸਿਟੀ ਮਾਰੇ ਨਹੀਂ ਮਾਰੇ, ਕੁੱਕਰ।
ਚਾਚਾ ਲੱਤਾਂ ਫੜੀ, ਡੰਡਾ ਫੜਾ ਮੈਨੂੰ ਜਲਦੀ, ਡੰਡਾ ਫੜਾ, ਤੇਲ ਲਾ ਕੇ ਸਰੋਂ ਦਾ ਮੈਂ ਇਹਦੇ ਚੱਤੜਾਂ 'ਚ ਦੇਵਾਂ, ਨਾਲ ਕੁੱਕਰ ਦੀ ਸੀਟੀ ਵੀ ਦੇ ਦਿਆਂ। ਮੁੜ ਕੇ ਕੁੱਕਰ ਦੀ ਸੀਟੀ ਵੀ ਇਹਦੇ ਚੱਤੜਾਂ ਦੇ ਵਿੱਚ ਵੱਜਿਆ ਕਰੂਗੀ। ਆਓ ਥੋੜੀ ਜੀ ਗੱਲ ਕਰਦੇ ਹਾਂ ਬਰੀਕੀ ਤਰੀਕੇ ਨਾਲ ਭੋਰਨ ਵਾਲੇ ਗੋਬਿੰਦਾ ਸਰਦਾਰ ਜੀ।
ਇਰਸ਼ਾਦ ਇਰਸ਼ਾਦ।
ਬਾਈ ਜੀ, ਮੈਂ ਅੱਜ ਆਪਣੀ ਨਿੱਕੀ ਕਿਸੇ ਮਲੰਗ ਜੇ ਮੁੰਡੇ ਨਾਲ ਮੋਟਰਸਾਈਕਲ ਤੇ ਘੁੰਮਦੀ ਦੇਖੀ।
ਕੀ ਕਹਿ ਰਿਹਾ ਹੈ?
ਬਾਈ ਜੀ, ਜੇ ਕਹਿੰਦੇ ਆ ਤਾਂ ਗਾਟਾ ਲਾ ਦਈਏ ਸਾਲੇ ਦਾ।
ਓਏ ਨਹੀਂ ਓਏ, ਇਸ ਤਰੀਕੇ ਨਾਲ ਤਾਂ ਮੈਂ ਆਪਣੀ ਭੈਣ ਦੇ ਮੂਹਰੇ ਬੁਰਾ ਪੈ ਜਾਊਂਗਾ। ਕੁਝ ਐਦਾਂ ਦਾ ਕਰੋ ਕਿ ਸੱਪ ਦੀ ਸਿਰੀ ਵੀ ਮਸਲੀ ਜਾਏ ਤੇ ਪੈਰ ਦੀ ਅੱਡੀ ਨੂੰ ਖੂਨ ਵੀ ਨਾ ਲੱਗੇ।
ਬਾਈ।
ਹੁਣ ਸੱਪ ਦੀ ਸਿਰੀ ਅੱਡੀ ਨਾਲ ਮਲਣਗੇ। ਪਤਾ ਤੁਹਾਨੂੰ ਕੌਣ ਆ ਸੱਪ ਦੀ ਸਿਰੀ? ਨਹੀਂ। ਮੈਨੂੰ ਪਤਾ ਤੁਹਾਨੂੰ ਨਹੀਂ ਪਤਾ, ਕੋਈ ਗੱਲ ਨਹੀਂ, ਥੋੜਾ ਜਿਹਾ ਅੱਗੇ ਚਲੋ ਫਿਰ ਦੱਸਦੇ ਆ ਕੀ ਕਹਿੰਦੇ ਅੱਗੇ।
ਆਪਣੀ ਨਿੱਕੀ ਨੂੰ ਕੋਈ ਛੱਡਣ ਆਇਆ।
ਓਏ ਖੜ ਜਾ, ਜਿਉਂਦਾ ਨਹੀਂ ਜਾਂਦਾ ਤੂੰ ਅੱਜ।
ਤੇਰਾ ਭਾਈ ਸਦਾਈ ਐ।
ਉਹ ਸਦਾਈ ਨਹੀਂ ਕਸਾਈ ਆ, ਤੇਰੇ ਵਰਗੇ ਕੱਚੇ ਖਾ ਜਾਂਦਾ। ਚੱਲ ਚੱਲ ਚੱਲ।
ਆ ਜਾ ਫਿਰ ਵਾਪਸ ਆ ਜਾ, ਆ ਜਾ।
ਓਏ ਜਾ ਫੜ ਉਹਨੂੰ। ਓਏ ਖੜ ਜਾ, ਕਿੱਥੇ ਭੱਜ ਰਿਹਾ? ਉਹ ਸਾਲਿਆ ਮੇਰੀ ਭੈਣ ਭੱਜ ਗਈ, ਤੂੰ ਉਰੇ ਐਨਕਾਂ ਲਈ ਖੜਾ ਹੈ।
ਬਾਈ ਜੀ, ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਐਨਕਾਂ ਲਾਈਆਂ ਵੀ ਸਮੂਥੇ ਬਹੁਤ ਹੈ।
ਸਮੂਥ ਬਹੁਤ ਹੈ। ਉਹ ਫਿਰ ਇਹ ਐਨਕਾਂ ਤਾਂ ਜ਼ਰੂਰ ਰੋਲਟ ਦੀਆਂ ਹੋਣੀਆਂ। ਨਹੀਂ ਦੂਜੀ।
ਇਹ ਭਗਵਾਨ ਕੀ ਜ਼ੁਲਮ ਹੈ।
ਵਾਹ ਓਏ ਰੱਬਾ, ਪਤਾ ਨਹੀਂ ਸਾਡੀਆਂ ਅੱਖਾਂ ਨੇ ਕੀ ਕੁਛ ਦੇਖ ਲਿਆ ਤੇ ਹਲੇ ਕੀ ਕੁਛ ਦੇਖਣਾ ਹੈ। ਇਹਨਾਂ ਨੂੰ ਜਵਾਬ ਸ਼ਾਇਰੀ ਚ ਦਿੰਨੇ ਆ, ਬੜੀ ਧਿਆਨ ਨਾਲ ਸੁਣਿਓ।
ਇਰਸ਼ਾਦ ਇਰਸ਼ਾਦ।
ਕਹਿੰਦਾ ਕਿ ਬੋਲਣ ਨੂੰ ਤਾਂ ਮੇਰੇ ਕੋਲੇ ਬਹੁਤ ਕੁਛ, ਪਰ ਮੈਂ ਐਵੇਂ ਨਹੀਂ ਕਿਸੇ ਦੇ ਪਰਦੇ ਖੋਲਦਾ। ਕਿ ਮੇਰੇ ਕੋਲੇ ਬੋਲਣ ਨੂੰ ਤਾਂ ਬਹੁਤ ਕੁਛ, ਮੈਂ ਐਵੇਂ ਨਹੀਂ ਕਿਸੇ ਦੇ ਪਰਦੇ ਖੋਲਦਾ। ਭੈਣ ਚੋ ਨੈਟ ਸਾਡਾ ਉੱਡ ਜਾਂਦਾ ਤੇ ਗੋਬਿੰਦਾ ਸਰਦਾਰ ਬੜੀ ਬਰੀਕੀ ਨਾਲ ਕੂਸੀ ਭੋਰਦਾ।
ਨੱਕ ਵੇਖ ਕਿੱਡਾ ਸਾਲੇ ਦਾ।
ਨੱਕ ਤਾਂ ਸਾਲੇ ਦਾ ਆਏ ਆ ਜਿਵੇਂ ਹਥਣੀ ਦੇ ਦੋ ਗੋਲ ਗੋਲ ਮੁੰਮੇ ਹੁੰਦੇ ਆ ਜੀ। ਫਿਰ ਕਹਿ ਦਿੰਦੇ ਆ ਮੁੰਡਿਆਂ ਦੀ ਸੋਚ ਮਾੜੀ ਐ। ਨਹੀਂ, ਮੁੰਡਿਆਂ ਦੀ ਸੋਚ ਮਾੜੀ ਹੈ ਨਹੀਂ, ਤੁਸੀਂ ਆਪਦੇ ਚੱਤੜ ਲੁਕੋ ਕੇ ਰੱਖਿਆ ਕਰੋ। ਜੇਕਰ ਤੋਤੋਂ ਨਹੀਂ ਲੁਕੋਈਦੇ, ਨਹੀਂ ਸਮਝਦੇ, ਤਾਂ ਤੁਸੀਂ ਇਹਨੂੰ ਆਰੀ ਨਾਲ ਵੱਢ ਕੇ ਪ੍ਰੈਸ ਕਰਕੇ ਰੱਖੋ ਭੈਣ ਚੋਦਾਂ ਨੂੰ।
ਬੇ ਮੂੰਹ ਹੀ ਕਾਲਾ ਹੋ ਰਿਹਾ ਹੈ ਕਿ ਫਿਲਟਰ ਕੰਮ ਕਰਨ ਨੂੰ ਹਟ ਗਏ ਇੰਸਟਾਗ੍ਰਾਮ ਦੇ?
ਇੰਸਟਾਗ੍ਰਾਮ ਤੇ ਫਿਲਟਰ ਤਾਂ ਕੰਮ ਕਰਦੇ ਆ, ਪਰ ਤੇਰਾ ਮੂੰਹ ਹੀ ਇਹੋ ਜਿਹਾ ਹੋ ਗਿਆ ਜਿਵੇਂ ਗਿੱਦੜ ਦਾ ਲੀਂਡ ਸੁੱਕਿਆ ਹੁੰਦਾ ਹੈ।
ਜੋਤੀ, ਇਹ ਕੀ ਕਰਦੀ ਪਈ ਐ?
ਇਹ ਮੈਂ ਟੱਟੀ ਜਾਣ ਤੋਂ ਬਾਅਦ ਰੋਜ਼ ਕਰਦੀ ਐ, ਇਹਦੇ ਨਾਲ ਕਰਨ ਵਾਲਾ ਮੇਰੇ ਚੱਤੜਾਂ ਵਾਲਾ ਕੀੜਾ ਸੈੱਟ ਹੋ ਜਾਂਦਾ ਹੈ।
ਆ ਜਾ ਕੁਲਫੀ ਖਵਾ ਕੇ ਲਿਆਵਾਂ।
ਤੇਰੀਆਂ ਕੁਲਫੀਆਂ ਨਾਲ ਮੈਂ ਐਵੇਂ ਚੰਗੀ ਭੈਣ ਨਹੀਂ ਚੋਦਦੀ ਤੇਰੀ ਕੁਲਫੀ ਦੀ।
ਇੱਥੇ ਕੋਈ ਮਸਲਾ ਕੁਲਫੀ ਦਾ ਹੈ ਨਹੀਂਗਾ, ਨਾ ਹੀ ਕੋਈ ਮਸਲਾ ਕੁਲਫੀ ਖਾਣ ਦਾ ਹੈ, ਪਰ ਰੌਲਾ ਤਾਂ ਇੱਥੇ ਪੈ ਜਾਂਦਾ ਜਦੋਂ ਕੁਲਫੀ ਦੇ ਚੂਪੇ ਲਵਾਉਂਦਾ ਹੈ।
ਆ ਜਾ।
ਮੈਂ ਤੈਨੂੰ ਕਹਾਂ ਕੋਸੇ ਜੇ ਮੈਂ ਮਾਰ ਕੇ ਮੁੱਕੀ ਤੇ ਜੜ੍ਹ ਕੱਢ ਦੂੰ ਸਾਰੀਆਂ ਬੱਤੀ ਦੀਆਂ ਬੱਤੀ।
ਕੂਸਿਆਂ ਦੀ ਕਮੀ ਹੈ, ਬੱਤੀ ਜੜ੍ਹਾਂ ਸੁਣੀਆਂ ਕਦੇ ਕਿਸੇ ਦੀ ਹੁੰਦੀਆਂ? ਇਹਨੂੰ ਤਾਂ ਮੈਨੂੰ ਲੱਗਦਾ ਸੱਚੀ ਕੁਲਫੀ ਦੀ ਕਮੀ ਹੈ। ਨਾ ਨਾ ਨਾ, ਇਹਨੂੰ ਕੁਲਫੀ ਨਹੀਂ ਖਵਾਉਣੀ, ਇਹਨੂੰ ਲੋਲੀਪੌਪ ਖਵਾਉਣਾ ਪਊ ਲੱਗਦਾ। ਆ ਮੇਰੀ ਖੰਡ, ਤੈਨੂੰ ਲੋਲੀਪੌਪ ਚੰਗਾਵਾਂ।
ਹੁਣ ਲੋਲੇ ਪੋਲੇ ਤਾਂ ਬਹੁਤ ਹੋ ਗਏ, ਆਜੋ ਕੂਸੇ ਘੱਟੇ ਟੈਂਪੂ ਟੱਲੇ ਸਾਰਿਆਂ ਨੂੰ ਚੈੱਕ ਕਰੀਏ ਗੱਬਣਾ ਕਿ ਫੰਡਰ ਹੈ। ਪਹਿਲਾਂ ਇੱਕ ਚੀਜ਼ ਦੀ ਖਾਸੀਅਤ ਹੁੰਦੀ ਸੀ ਕਿ ਟੈਂਪੂ ਸੀਗੇ ਜਿਹੜੇ ਉਹ ਫੈਕਟਰੀਆਂ 'ਚ ਬਣਦੇ ਸੀ ਤੇ ਸੜਕਾਂ ਤੇ ਚੱਲਦੇ ਸੀ, ਬਟ ਹੁਣ ਥੋੜਾ ਜਿਹਾ ਫਰਕ ਪੈ ਗਿਆ। ਹੁਣ ਜਿਹੜੇ ਟੈਂਪੂ ਆ ਉਹ ਘਰਾਂ ਦੇ ਵਿੱਚ ਬਣਨ ਲੱਗ ਗਏ ਤੇ ਰੀਲਾਂ ਦੇ ਉੱਤੇ ਚੱਲਣ ਲੱਗ ਗਏ।
ਬਾਤ ਤਾਂ ਸਹੀ ਹੈ।
ਵਾਹ ਯਾਰ ਕਿਆ ਬਾਤ ਆ, ਕੁੜੀ ਦੇ ਕਿੱਡੇ ਕਿੱਡੇ ਲੰਮੇ ਵਾਲ ਆ ਤੇ ਡਾਂਸ ਦੇਖੋ ਭੈਣ ਚੋ ਕਿੱਡਾ ਘੈਂਟ ਕਰਦੀ ਆ। ਮੈਨੂੰ ਲੱਗਦਾ ਇਸ ਕੁੜੀ ਨੂੰ ਤਾਂ ਘੱਟੋ ਘੱਟ ਲੱਖ ਰੁਪਈਆ ਇਨਾਮ ਮਿਲਣਾ ਚਾਹੀਦਾ ਜਿਹੜੇ ਹਿਸਾਬ ਨਾਲ ਡਾਂਸ ਕਰਦੀ ਹੈ। ਕੀ ਲੱਗਦਾ ਤੁਹਾਨੂੰ? ਪਰ ਗੱਲ ਤਾਂ ਤਾਂ ਬਣੂ ਜੇ ਮਾੜੀ ਜੀ ਸ਼ਕਲ ਦਿਖਾਵੇ। ਉਹ ਭੈਣ ਦਾ ਲੌੜਾ ਦਾ ਟੈਂਪੂ ਆ ਮੇਰਾ ਸਾਲਾ। ਚਾਚਾ ਆ ਚਾਚਾ ਡੰਡਾ ਫੜਾਈ ਯਾਰ, ਘਰ ਮਹਿਮਾਨ ਆਏ ਆ, ਸੇਵਾ ਕਰਨੀ ਹੈ।
ਡੰਡਾ ਮਾਰਨਾ ਵਾ? ਆਹੋ। ਡੰਡਾ ਫੜਾ।
ਕੁੜੀ ਚੋਦਿਆ ਮੈਂ ਤੇਰੇ ਚਿੱਤੜਾਂ ਦੇ ਵਿੱਚ ਹਲਾਵਾਂ ਆਪਣਾ ਛੁਣਛਣਾ। ਇਹਦਾ ਹੈਗਾ ਜਨਮ ਦਿਨ, ਇਹਨੂੰ ਦਿਓ ਵਧਾਈਆਂ ਤੇ ਆਪਣੇ ਮਨਾਓ ਖੁਸ਼ੀ। ਪਤਾ ਕਿਹੜੀ ਗੱਲ ਦੀ, ਇਹ ਮੇਰੇ ਸਾਲੇ ਦਾ ਇੱਕ ਸਾਲ ਹੋਰ ਘਟ ਗਿਆ, ਪਰ ਵਧੀਆ ਮਗਰੋਂ ਲਊਗਾ ਦਵਾ ਦਾ ਭੈਣ ਦਾ ਲੌੜਾ ਕੂਸਾ ਘੱਟਾ, ਟੈਂਪੂ ਦਾ ਖੱਬਾ ਟੱਟਾ। ਜਦੋਂ ਬੰਦੇ ਦੇ ਚਿੱਤੜ ਵਧਣ ਲੱਗ ਜਾਣ ਤਾਂ ਉਦੋਂ ਇਹ ਗੱਲ ਸਮਝ ਜੋ ਕਿ ਮੁੰਡਾ ਟੈਂਪੂ ਬਣਨ ਲੱਗ ਗਿਆ, ਤੇ ਇਹਨੂੰ ਮੁੱਦਾ ਕਰਕੇ ਖੱਬੀ ਲੱਤ ਚੱਕ ਕੇ ਤੇ ਪੇਲ ਦਿਓ।
अरे बड़ा कमजोर लेग पीस है, इस मुर्गी को पोलियो हो गया था क्या?
ਪੋਲੀਆ ਤਾਂ ਨਹੀਂ ਹੋਇਆ ਸੀ, ਪਰ ਜਦੋਂ ਇਹ ਜੰਮਿਆ ਸੀ ਨਾ ਉਦੋਂ ਇਹਦੇ ਪਿਓ ਤੋਂ ਪੂਰਾ ਜ਼ੋਰ ਨਹੀਂ ਵੱਜਿਆ, ਉੱਤੇ ਕਸਾਖੀ ਡੰਗ ਲਾ ਲੈਂਦਾ ਸੀ। ਇਹਦੇ ਲਈ ਇੱਕ ਸ਼ਾਇਰੀ ਹੋ ਜਾਏ।
ਇਰਸ਼ਾਦ ਇਰਸ਼ਾਦ।
ਕਹਿੰਦਾ ਕਿ ਕੋਈ ਟਾਈਮ ਹੁੰਦਾ ਸੀ ਜਦੋਂ ਬਾਜਾਂ ਤੋਂ ਡਰਦੇ ਸੀ ਤਿੱਤਰ। ਕੀ ਕੋਈ ਟਾਈਮ ਹੁੰਦਾ ਸੀ ਜਦੋਂ ਬਾਜਾਂ ਤੋਂ ਡਰਦੇ ਸੀ ਤਿੱਤਰ, ਅੱਜ ਕੱਲ ਇੰਸਟਾਗ੍ਰਾਮ ਤੇ ਕੁੜੀਆਂ ਨਾਲੋਂ ਜ਼ਿਆਦਾ ਹਿਲਾ ਲੈਂਦੇ ਆ ਟੈਂਪੂ ਚਿੱਤੜ। ਬਈ ਭੈਣ ਚੋ ਰੱਬ ਨੇ ਆਹ ਕਿਹੜੀ ਜੋੜੀ ਬਣਾਤੀ ਓਏ, ਮੈਨੂੰ ਲੱਗਦਾ ਜੋੜੀ ਘੱਟ ਲੱਗੀ ਜਾਂਦੀ ਹੈ ਤੇ ਮੈਨੂੰ ਗੋਹਾ ਟਾਲਣ ਵਾਲਾ ਫੋੜਾ ਜਿਹਾ ਜ਼ਿਆਦਾ ਲੱਗਦਾ ਵੀ ਜਿਹੜਾ ਡੰਡਾ ਜਿਹਾ ਉਹਦਾ ਲੰਮਾ ਹੁੰਦਾ, ਜਿਹੜਾ ਗੋਹਾ ਟਾਲਣ ਵਾਲਾ ਪੱਤਾ ਜਿਹਾ ਹੁੰਦਾ ਉਹ ਛੋਟਾ ਹੁੰਦਾ।
Sorry sorry.
ਖੈਰ ਸੌਰੀ ਯਾਰ, ਮਜ਼ਾਕ ਮੈਂ ਬਸ ਇੱਕ ਮਜ਼ਾਕ ਮਜ਼ਾਕ 'ਚ ਕਹਿਤਾ ਯਾਰ, ਕੋਈ ਗੱਲ ਨਹੀਂ ਗੀ। ਤੇ ਬਾਕੀ ਰੱਬ ਨੇ ਬਹੁਤ ਸੋਹਣੀ ਜੋੜੀ ਬਣਾਈ ਹੈ, ਇੰਨੀ ਗਰਮੀ ਵਿੱਚ ਸਾਡੀ ਮਚਾਉਣ ਲਈ ਰੱਬ ਤੈਨੂੰ 15-20 ਕੁੜੀਆਂ ਮੁੰਡੇ ਦੇਵੇ। ਭਾਂ ਦਾ ਲੱਕੜ ਮੇਰਾ ਸਾਲਾ ਨਸ਼ੇੜੀ ਜਾਂ ਦੋ ਦੋ ਚੱਕੀ ਫਿਰਦਾ। ਵਾਹ ਓਏ ਰੱਬਾ, ਭੈਣ ਚੋ ਸਾਨੂੰ ਤੇਰੀ ਦੁਨੀਆਦਾਰੀ ਸਮਝ ਨਹੀਂ ਆਈ। ਸਾਡੇ ਨਾਲ ਭੈਣ ਚੋ ਇੱਕ ਵੀ ਸੈੱਟ ਹੈ ਨਹੀਂ, ਸਾਨੂੰ ਫਾਂਸੀ ਦੇ ਦੇ, ਫਾਂਸੀ ਦੇ ਦੇ। ਭੈਣ ਚੋ ਕਿਉਂ ਪੱਠੇ ਪਵਾਈ ਜਾਂਦਾ ਤੂੰ ਪਸ਼ੂਆਂ ਨੂੰ? ਮੈਨੂੰ ਲੱਗਦਾ ਬਈ ਰੱਬ ਨੇ ਨਾ ਆਪਾਂ ਨੂੰ ਬਸ ਅੰਨ ਖਾਣ ਨੂੰ ਘੱਲਿਆ ਇੱਥੇ ਦੁਨੀਆ ਤੇ, ਤੇ ਬਸ ਦੂਜਾ ਇੱਕ ਹੱਥ ਰਸੀ ਕਰਨ ਨੂੰ। ਮੈਂ ਤਾਂ ਇਹੋ ਜਿਹੀਆਂ ਵੀਡੀਓ ਦੇਖ ਦੇਖ ਕੇ ਨਾ ਦਿਨ ਰਾਤ ਤੇ ਭੈਣ ਚੋ ਮੈਂ ਤਾਂ ਇਹੋ ਜਿਹਾ ਹੋਈ ਜਾਂਦਾ।
ਅੱਛਾ।
ਮੇਰੇ ਤਾਂ ਸਾਲੇ ਚਿੱਤੜ ਸੁੱਕ ਕੇ ਵਿੱਚ ਵੜ ਗਏ ਤੇ ਹੱਡ ਬਾਹਰ ਨਿਕਲੇ ਆਏ।
ਇੱਕ ਮਸਾਤਾ ਉੱਠ ਗਿਆ ਜੀ, ਉੱਠ ਗਈ ਸੀ ਮੇਰੀ ਪੋਪੀ, ਆਈ ਆਈ ਆਈ।
ਆਈ ਆਈ ਮੇਰੀ ਪੋਪਲੀ।
ਬਾਈ ਮੈਂ ਤਾਂ ਆਹ ਬਾਈ ਦੇ ਵਿਚਾਰਾਂ ਸੁਣ ਕੇ ਨਾ ਜਮਾਂ ਸਹਿਮਤ ਹਾਂ। ਜੇਕਰ ਤੁਸੀਂ ਹੈ ਨਹੀਂ ਤਾਂ ਉਹ ਕਿਉਂ ਹੈ ਨਹੀਂ, ਜਰੂਰ ਦੱਸਿਓ ਇੱਕ ਵਾਰ ਕਮੈਂਟ ਕਰਕੇ। ਤੇ ਆਹ ਵੀਡੀਓ ਦੇਖੋ।
ਸਿਆਣੇ ਕਹਿੰਦੇ ਨੇ ਨਾ, ਮਾਂ ਪਿਓ ਲੱਭ ਜਾਂਦਾ, ਜ਼ਨਾਨੀਆਂ ਨਹੀਂ ਲੱਭਦੀਆਂ। ਅੱਬੂ ਨੂੰ 500 ਦੇਣਾ ਗਾਲੀਆਂ ਕੱਢਦੇ ਹਨ ਤੇ ਹੁਣ ਸਹੁਰੇ ਨੂੰ 200 ਦੇਣਾ ਮੂੰਹ ਮੱਥਾ ਚੁੰਮਦਾ। ਅਸਲ ਮਾਂ ਪਿਓ ਸੱਸ ਸਹੁਰਾ ਹੀ ਹੁੰਦਾ। ਮਾਂ ਪਿਓ ਮਰ ਜੇ ਸਾਰਾ ਮਹੱਲਾ ਆ ਜਾਂਦਾ, ਪੁੱਤਰ ਅਸੀਂ ਤੇਰੇ ਵੱਡੇ ਵਡੇਰੇ ਆ, ਨਾ ਰੋ। ਜ਼ਨਾਨੀ ਮਰ ਜੇ ਕੋਈ ਬੀਬੀ ਆਂਦੀ ਮੈਂ ਤੇਰੀ ਜ਼ਨਾਨੀ ਆ, ਨਾ ਰੋ। ਕੋਈ ਬੀਬੀ ਨਹੀਂ ਦਿਲਾਸਾ ਦਿੰਦੀ। ਮਾਂ ਪਿਓ ਦੇ ਹਜ਼ਾਰਾਂ ਲੱਭ ਜਾਂਦੇ ਨੇ, ਜ਼ਨਾਨੀਆਂ ਨਹੀਂ ਲੱਭਦੀਆਂ।
ਖੈਰ ਇਹਦੀ ਗੱਲ ਨਾਲ ਤਾਂ ਮੈਂ ਸਹਿਮਤ ਹਾਂ ਕਿ ਮਾਪਿਓ ਤਾਂ ਬਹੁਤ ਬਣ ਜਾਂਦੇ ਆ ਯਾਰ, ਕੋਈ ਵੱਡੇ ਵਡੇਰਿਆਂ 'ਚ ਵੀ ਕਹਿ ਦਿੰਦੇ ਆ ਵੀ ਅਸੀਂ ਤੇਰੇ ਵੱਡੇ ਵਡੇਰੇ ਆ, ਤੇਰੇ ਨਾਲ ਖੜੇ ਆ। ਪਰ ਜਦੋਂ ਕੋਈ ਘਰ ਵਾਲੀ ਮੁੱਕ ਜਾਂਦੀ ਹੈ ਨਾ, ਫਿਰ ਕੋਈ ਵੀ ਮਹੱਲੇ ਦੇ ਵਿੱਚੋਂ ਆ ਕੇ ਨਾਲ ਨਹੀਂ ਖੜਦੀ ਕਿ ਭਾਈ ਮੈਂ ਵੀ ਤੇਰੀ ਘਰ ਵਾਲੀ ਵਰਗੀ ਆ। ਸਹੀ ਗੱਲ ਹੈ, ਜਨਾਨੀਆਂ ਨਹੀਂ ਮਿਲਦੀਆਂ। ਬਾਕੀ ਇਹ ਵੀ ਗੱਲ ਹੈ ਕਿ ਲੋਕਾਂ ਦੇ ਤਾਂ ਬਸ ਇੱਕ ਦਲਾਸੇ ਹੁੰਦੇ ਆ, ਤਾਂ ਮਾਪਿਓ ਤਾਂ ਆਪਦਾ ਹੀ ਹੁੰਦਾ ਬਈ।
ਬਾਤ ਤਾਂ ਸਹੀ ਹੈ।
ਇਹਨਾਂ ਨੇ ਪੁੱਛਿਆ ਸੀਗਾ ਕਿ ਅਸੀਂ ਘੁੰਮਣ ਕਿੱਥੇ ਜਾਈਏ। ਮੈਂ ਪਿਛਲੀ ਤੋਂ ਪਿਛਲੀ ਵੀਡੀਓ 'ਚ ਬੋਲਿਆ ਸੀ ਕਿ ਤੁਸੀਂ ਜੰਮੂ ਕਸ਼ਮੀਰ 'ਚ ਘੁੰਮਣ ਜਾਓ। ਤਾਂ ਖੈਰ ਇਹਨਾਂ ਨੇ ਆਪਣੀ ਗੱਲ ਮੰਨ ਲਈ, ਇਹ ਗਏ ਕਸ਼ਮੀਰ ਦੇ ਵਿੱਚ ਘੁੰਮਣ। ਬਸ ਹੁਣ ਇੱਕ ਇਹਨਾਂ ਨੂੰ ਗੰਨ ਵਾਲਾ ਮਿਲ ਜੇ ਜਿਹੜਾ ਇਹਨਾਂ ਦੇ ਫੈਰ ਮਾਰੇ ਚਿੱਤੜਾਂ ਤੇ ਇੱਕ ਨਾਲ ਹੀ ਟੱਟੂ ਪਾਰ ਕਰੇ ਇਹਨਾਂ ਦਾ। ਮੇਰੇ ਸਾਲੇ ਉਹੀ ਰੀਲਾਂ ਤੇ ਗੰਦ ਪਾਈ ਜਾਂਦੇ, ਨੂਰ ਦੀ ਮੰਮੀ, ਫਲਾਨੇ ਦੀ ਮੰਮੀ, ਧੌਂਕੇ ਦੀ ਮੰਮੀ, ਡੰਡਾ ਲੈ ਲਓ ਚਿੱਤੜਾਂ 'ਚ। ਜਦੋਂ ਕਿਸੇ ਹਿੰਦੀ ਵਾਲੇ ਨਾਲ ਪੰਜਾਬੀ ਦਾ ਵਾਹ ਪੈ ਜੇ, ਉਦੋਂ ਫਿਰ ਆਹ ਹਾਲਾਤ ਹੁੰਦੇ ਆ, ਜਿੰਨੀਆਂ ਮਰਜ਼ੀ ਗਾਲਾਂ ਕੱਢੀ ਜਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਕਹੀ ਜਾਂਦਾ।
ਭੈਣ ਦਿਓ ਭਤੀਜਿਓ, ਖੋਤੇ ਦਿਓ, ਲੱਖ ਲਾਹਨਤਾਂ ਤੁਹਾਡੇ ਸਾਰਿਆਂ ਤੇ। ਹੁਣ ਫੜ ਲਓ ਭੂੰਡ ਦੀਆਂ ਲੱਤਾਂ। ਆਏ ਸੀ ਵੱਡੇ ਘੈਂਟ ਬਣਨ, ਹੁਣ ਜੇਲ੍ਹ 'ਚ ਬਹਿ ਕੇ ਨਾ ਦਿਓ ਆਂਡੇ। ਆ ਗਿਆ ਸਵਾਦ? ਤੂੰ ਚੁੱਪ ਕਰ ਵੇ। ਤੂੰ ਵੱਡਾ ਜੀਜਾ, ਤੂੰ ਹੀ ਹੈਗਾ ਸਾਰੇ ਫਸਾਦ ਦੀ ਜੜ। ਤੁਸੀਂ ਸਾਰੇ ਦੇ ਸਾਰੇ ਪਤਾ ਕੀ ਹੋ? ਸਿਰੇ ਦੇ ਟੱਟੂ।
ਖੈਰ ਹੁਣ ਇਹਨਾਂ ਨੂੰ ਐ ਨਹੀਂ ਪਤਾ ਹੋਣਾ ਕਿ ਟੱਟੂ ਦਾ ਮਤਲਬ ਕੀ ਹੁੰਦਾ ਹੈ। ਸ਼ਾਇਦ ਇਹਨਾਂ ਨੂੰ ਪਤਾ ਹੋਵੇ ਜਾਂ ਨਹੀਂ ਪਤਾ ਹੋਵੇ, ਕੋਈ ਗੱਲ ਨਹੀਂ, ਟਾਈਮ ਆਉਣ ਤੇ ਜ਼ਰੂਰ ਦੱਸਾਂਗੇ। ਤਾਂ ਫਿਲਹਾਲ ਯਾਰ ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਆਂ, ਕਿਉਂਕਿ ਥੋੜੀ ਜਿਹੀ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ ਯਾਰ। ਤਾਂ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਦੂਜੀ ਗੱਲ ਯਾਰ, ਕਿਸੇ ਵੀ ਵੀਰ ਭੈਣ ਭਰਾ ਨੇ ਗੁੱਸਾ ਨਹੀਂ ਕਰਨਾ, ਕਿਉਂਕਿ ਮੈਂ ਵੀਡੀਓ ਸਿਰਫ ਔਰ ਸਿਰਫ ਇੱਕ ਹਾਸੀ ਮਜ਼ਾਕ ਲਈ ਬਣਾਉਣਾ ਹੈ। ਬਾਕੀ ਇੱਥੋਂ ਤਾਈਂ ਦੇਖਣ ਲਈ
Thanks. Love you.